ਬੜਾ ਵੱਡਾ ਫੈਸਲਾ ਇੰਡਸਟਰੀ ਲਈ ਲਿੱਤਾ ਗਿਆ, ਹਿਸਟੋਰੀਕਲ ਫੈਸਲਾ ਹੈ। ਉਹ right to business act ਦਾ। ਪਹਿਲਾਂ ਵੀ ਹੈਗਾ ਸੀ right to business act, ਜਿਹੜਾ ਕਿ ਐਸੇ ਸਰਕਾਰ ਦੇ ਦੌਰਾਨ ਲਿਆਇਆ ਗਿਆ ਸੀ, ਪਰ ਜਿਹੜੀਆਂ ਅਮੈਂਡਮੈਂਟਾਂ ਕੀਤੀਆਂ ਗਈਆਂ ਉਹ ਇਸ ਤਰ੍ਹਾਂ ਦੀਆਂ ਕਿ ਆਲਮੋਸਟ ਉਹਦੇ ਨਾਲੋਂ ਦੁੱਗਣੀ ਤਿਗਣੀ ਇੰਡਸਟਰੀਆਂ ਦੇ ਵਿੱਚ ਕਵਰ ਹੋ ਜਾਣਗੀਆਂ। ਇੱਕ ਤਾਂ ਜਿਹੜੀ ਲਿਮਟ ਹੈ ਉਹ ਪੱਚੀ ਕਰੋੜ ਤੋਂ ਸਵਾ ਸੌ ਕਰੋੜ ਕਰ ਦਿੱਤੀ ਗਈ ਹੈ, ਔਰ ਇਸ ਐਕਟ ਦੇ ਵਿੱਚ ਸਵਾ ਸੌ ਕਰੋੜ ਤੋਂ ਉੱਪਰ ਵੀ ਜੇ ਕੋਈ ਪਾਰਟਿਕੂਲਰ ਇੰਡਸਟਰੀ ਹੈ ਜਿਹਦੇ 'ਚ ਅਸੀਂ ਇੰਨੇ ਥੋੜੇ ਟਾਈਮ ਵਿੱਚ ਅਪਰੂਵਲ ਦੇ ਸਕਦੇ ਹਾਂ, ਉਹ ਵੀ ਅਸੀਂ ਪਾਵਰ ਇੰਡਸਟਰੀ ਡਿਪਾਰਟਮੈਂਟ ਕੋਲ ਲੈ ਲਿੱਤੀ ਹੈ। ਜੇ ਅਸੀਂ ਉਹਦੇ ਵਿੱਚ ਐਡ ਕਰਨਾ ਹੋਵੇ, ਸਰਕਾਰ ਐਡ ਕਰ ਸਕਦੀ ਹੈ। ਇਹਦੇ ਵਿੱਚ ਜਿਹੜਾ right to business act ਹੈ, ਇਹਦੇ 'ਚ ਅਸੀਂ ਪੰਜ ਅਪਰੂਵਲ ਪਿਛਲੀ right to business act ਤੋਂ ਹੋਰ ਐਡ ਕਰਤੇ ਹੈ। ਇਹਦੇ 'ਚ ਲੇਬਰ ਡਿਪਾਰਟਮੈਂਟ ਦਾ ਇੱਕ ਅਪਰੂਵਲ ਹੈ, ਫੈਕਟਰੀ ਲਾਇਸੈਂਸ ਦਾ ਦੂਜਾ ਅਪਰੂਵਲ ਹੈ, ਕੰਸੈਂਟ ਟੂ ਸਟੈਬਲਿਸ਼ ਤੇ ਕੰਸੈਂਟ ਟੂ ਆਪਰੇਟ ਜਿਹੜਾ ਕਿ ਪੋਲਿਊਸ਼ਨ ਡਿਪਾਰਟਮੈਂਟ ਦਿੰਦਾ ਹੈ, ਉਹ ਤੀਜਾ ਅਪਰੂਵਲ ਹੈ। ਚੌਥਾ ਅਪਰੂਵਲ ਹੈਗਾ ਨੋ ਆਬਜੈਕਸ਼ਨ ਸਰਟੀਫਿਕੇਟ, ਜਿਹੜਾ ਕਿ ਫੋਰੈਸਟ ਡਿਪਾਰਟਮੈਂਟ ਤੋਂ ਲੈਣਾ ਪੈਂਦਾ ਸੀਗਾ, ਇਹ ਕੀਤਾ। ਪਹਿਲੀ ਜਿਹੜੀ right to business act ਸੀ, ਉਹਦੇ 'ਚ ਸਿਰਫ ਜਿਹੜੇ ਇੰਡਸਟਰੀਅਲ ਪਾਰਕ ਵਿੱਚ ਅਪਰੂਵਡ ਸੀ ਉਹਨਾਂ ਨੂੰ ਪੰਜ ਦਿਨਾਂ ਵਿੱਚ ਅਪਰੂਵਲ ਦਿੰਦੇ ਸੀ। ਹੁਣ ਅਸੀਂ ਉਹਦੇ 'ਚ ਬਾਕੀ ਸਾਰੇ ਵੀ ਰੀਅਲ ਐਸਟੇਟ ਪ੍ਰੋਜੈਕਟ ਪਾਤੇ ਆ, ਚਾਹੇ ਉਹ ਪੂਡਾ ਹੈ, ਚਾਹੇ ਉਹ ਲੋਕਲ ਗਵਰਨਮੈਂਟ ਹੈ, ਕੋਈ ਵੀ ਰੀਅਲ ਐਸਟੇਟ ਦਾ ਜਿਹੜਾ ਅਪਰੂਵਡ ਪ੍ਰੋਜੈਕਟ ਹੈ ਉਹਨੂੰ ਪੰਜ ਦਿਨਾਂ ਦੇ ਵਿੱਚ ਵਿੱਚ ਅਸੀਂ ਅਪਰੂਵਲ ਦੇ ਦਾਂਗੇ। ਜਿਹੜੇ ਉਸ ਤੋਂ ਬਾਅਦ ਹੈਗੇ, ਜਿਹੜੇ ਇਹ ਦੋਨਾਂ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਨਵੇਂ ਪ੍ਰੋਜੈਕਟ ਨੂੰ ਪੰਦਰਾਂ ਦਿਨਾਂ ਵਿੱਚ, ਜੇ ਕਿਸੇ ਦੀ ਐਕਸਪੈਂਸ਼ਨ ਹੈ ਉਹਨੂੰ ਅਠਾਰਾਂ ਦਿਨਾਂ ਵਿੱਚ ਅਪਰੂਵਲ ਦੇ ਦਿੱਤੀ ਜਾਏਗੀ। ਇਹ ਉਹੀ ਇੰਡਸਟਰੀਅਲ ਯੂਨਿਟ ਐਲੀਜੀਬਲ ਹੋਣਗੇ ਜਿਹੜੇ ਕਿ ਗ੍ਰੀਨ ਇੰਡਸਟਰੀ ਹੈਗੇ ਜਾਂ ਕਾਫੀ ਔਰੇਂਜ ਵਿੱਚ ਕਵਰਡ ਹੈ। ਰੈੱਡ ਤੇ ਹਜ਼ਰਡਸ ਇੰਡਸਟਰੀ ਇਹਦੇ ਵਿੱਚ ਨਹੀਂ ਕਵਰਡ ਹੈ, ਪਰ ਅਸੀਂ ਕੋਸ਼ਿਸ਼ ਕਰਕੇ ਜਿੰਨੀਆਂ ਵੱਧ ਤੋਂ ਵੱਧ ਇੰਡਸਟਰੀਆਂ ਇਹਦੇ ਵਿੱਚ ਕਵਰ ਹੋਣਗੀਆਂ ਕਰਾਂਗੇ। ਸੋ ਕਿਸੇ ਨੇ ਵੀ ਪੂਰੇ ਫਾਰਮ ਭਰ ਕੇ right to business act 'ਚ ਦਿੱਤਾ, ਉਹਨੂੰ ਪੰਜ ਦਿਨਾਂ ਤੋਂ ਲੈ ਕੇ ਮੈਕਸਿਮਮ ਅਠਾਰਾਂ ਦਿਨਾਂ ਤੱਕ ਸਾਰੇ ਅਪਰੂਵਲ ਮਿਲ ਜਾਣਗੇ।